ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਖੀਰ ਪੂੜੇ ਦੀ ਰੈਸਿਪੀ। ਜਿੱਦਾਂ ਕਿ ਤੁਹਾਨੂੰ ਪਤਾ ਵਾ, ਸਾਵਣ ਦਾ ਮਹੀਨਾ ਜਿਹੜਾ ਚੱਲਦਾ ਪਿਆ ਵਾ ਤੇ ਹਰ ਇੱਕ ਪੰਜਾਬੀ ਆਪਣੇ ਘਰ ਵਿੱਚ ਜਿਹੜੇ ਖੀਰ ਤੇ ਪੂੜੇ ਬਣਾਉਣ ਦੇ ਸ਼ੌਕੀਨ ਆ ਤੇ ਖਾਣ ਦੇ ਵੀ ਸ਼ੌਕੀਨ ਆ। ਤੇ ਅੱਜ ਮੈਂ ਤੁਹਾਡੇ ਨਾਲ ਸਿੰਪਲ ਜਿਹੇ ਤਰੀਕੇ ਨਾਲ ਦੋ ਦੋਵੇਂ ਤਰ੍ਹਾਂ ਦੇ ਜਿਹੜੇ ਪੂੜੇ ਆ ਉਹ ਸ਼ੇਅਰ ਕਰਾਂਗੀ, ਕਿਉਂਕਿ ਖੀਰ ਦੀ ਰੈਸਿਪੀ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਦਿੱਤੀ ਆ। ਇੱਕ ਅਸੀਂ ਖੰਡ ਵਾਲੇ ਪੂੜੇ ਬਣਾਵਾਂਗੇ ਤੇ ਇੱਕ ਅਸੀਂ ਗੁੜ ਵਾਲੇ ਪੂੜੇ ਬਣਾਵਾਂਗੇ ਤੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ। ਤੇ ਅਸੀਂ ਇੱਕ ਕੋਲੀ ਜਿਹੜਾ ਮੈਦਾ ਵਾ ਤੇ ਇੱਕ ਕੋਲੀ ਆਟਾ ਵਾ ਜਿਹੜਾ, ਦੋਵੇਂ ਤਰ੍ਹਾਂ ਦੇ ਪੂੜੇ ਕਾਫੀ ਕੁਆਂਟਿਟੀ ਵਿੱਚ ਬਣ ਜਾਣਗੇ, ਯਾਨੀ ਕਿੱਲੋ ਡੇਢ ਕਿੱਲੋ ਬਣ ਜਾਂਦੇ ਨੇ ਸਾਡੇ ਪੂੜੇ ਇੱਕ ਕਟੋਰੀ ਨਾਲ। ਤੇ ਚਲੋ ਜੀ, ਆਓ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੀ ਹਾਂ ਤੇ ਨਾਲ ਦੇ ਨਾਲ ਤੁਹਾਨੂੰ ਮੈਂ ਦੱਸਦੀ ਹਾਂ ਕਿ ਕਿੰਨੀ ਕਿਹੜੀ ਚੀਜ਼ ਅਸੀਂ ਕਿੰਨੀ ਲਈ ਆ। ਇੱਥੇ ਮੈਂ ਇੱਕ ਲਿਆ ਬਾਉਲ ਤੇ ਤੁਸੀਂ ਕੋਈ ਵੀ ਖੁੱਲੇ ਮੂੰਹ ਵਾਲਾ ਜਿਹੜਾ ਬਰਤਨ ਯੂਜ਼ ਕਰ ਸਕਦੇ ਹੋ। ਤੇ ਇਹਦੇ ਵਿੱਚ ਮੈਂ ਇੱਕ ਕੋਲੀ ਪਾਇਆ ਵਾ ਮੈਦਾ, ਠੀਕ ਆ, ਮੀਡੀਅਮ ਸਾਈਜ਼ ਦੀ ਸਾਡੀ ਕੋਲੀ ਆ। ਤੇ ਇਹਦਾ ਚੌਥਾ ਹਿੱਸਾ ਪਾਇਆ ਮੈਂ ਸੂਜੀ ਦਾ ਤੇ ਨਾਲ ਦੇ ਨਾਲ ਹੀ ਇਹਦਾ ਜਿਹੜਾ ਚੌਥਾ ਹਿੱਸਾ ਹੋਏਗਾ ਉਹ ਅਸੀਂ ਪਾਵਾਂਗੇ ਖੰਡ ਦਾ। ਯਾਨੀ ਮੈਦੇ ਦਾ ਚੌਥਾ ਹਿੱਸਾ ਹੀ ਸੂਜੀ ਦਾ ਤੇ ਚੌਥਾ ਹਿੱਸਾ ਹੀ ਅਸੀਂ ਖੰਡ ਦਾ ਪਾਵਾਂਗੇ। ਤੇ ਇੱਥੇ ਮੈਂ ਦਸ ਪੰਦਰਾਂ ਜਿਹੜੀਆਂ ਕਾਲੀ ਮਿਰਚਾਂ ਵਾ ਉਹ ਸਾਬਤ ਲੈ ਲਈਆਂ ਵਾ। ਤੇ ਨਾਲ ਦੇ ਨਾਲ ਹੁਣ ਮੈਂ ਐਡ ਕਰਾਂਗੀ ਇੱਕ ਚਮਚ ਜਿਹੜਾ ਸੌਂਫ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਮਿਕਸ ਕਰ ਦਿੰਨੇ ਆ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਥੋੜਾ ਥੋੜਾ ਪਾਣੀ ਐਡ ਕਰਕੇ ਇੱਕ ਸਮੂਥ ਜਿਹਾ ਬੈਟਰ ਬਣਾਉਣਾ ਵਾ ਅਸੀਂ। ਚਲੋ ਜੀ, ਪਾਣੀ ਐਡ ਕਰਤਾ ਵਾ ਅਸੀਂ ਤੇ ਇਹਨੂੰ ਮਿਕਸ ਕਰਦੇ ਆ। ਪਾਣੀ ਅਸੀਂ ਉਨੀ ਹੀ ਉਨੀ ਹੀ ਮਾਤਰਾ ਵਿੱਚ ਯੂਜ਼ ਕਰਨਾ ਜਿੰਨਾ ਕਿ ਸਾਨੂੰ ਲੋੜ ਆ। ਨਾਲ ਦੇ ਨਾਲ ਅਸੀਂ ਮਿਕਸ ਕਰਦੇ ਜਾਣਾ ਵਾ। ਜੇ ਲੱਗੇਗਾ ਪਾਣੀ ਸਾਨੂੰ ਘੱਟ ਆ, ਅਸੀਂ ਹੋਰ ਐਡ ਕਰਾਂਗੇ, ਪਰ ਜਿਹੜਾ ਬੈਟਰ ਆ ਸਾਡਾ ਇੱਕਦਮ ਸਮੂਥ ਹੋਣਾ ਚਾਹੀਦਾ ਵਾ, ਨਾ ਪਤਲਾ ਹੋਣਾ ਚਾਹੀਦਾ ਵਾ ਤੇ ਨਾ ਹੀ ਜ਼ਿਆਦਾ ਗਾੜਾ ਹੋਣਾ ਚਾਹੀਦਾ ਵਾ। ਤੇ ਜਿਹੜਾ ਸਾਡਾ ਮੈਦਾ ਤੇ ਸੂਜੀ ਆ ਇਕਸਾਰ ਹੋਣੇ ਚਾਹੀਦੇ ਆ ਦੋਵੇਂ, ਯਾਨੀ ਆਪਸ 'ਚ ਦੋਵੇਂ ਮਿਲ ਜਾਣੇ ਚਾਹੀਦੇ ਆ। ਇੰਨੀ ਦੇਰ ਅਸੀਂ ਇਹਨੂੰ ਮਿਕਸ ਕਰਾਂਗੇ ਤੇ ਲਗਾਤਾਰ ਮਿਕਸ ਕਰਾਂਗੇ, ਕੋਈ ਲਮਸ ਨਾ ਵਿੱਚ ਬਣੇ। ਤਿੰਨ ਚਾਰ ਮਿੰਟ ਮਿਕਸ ਕਰਨ ਤੋਂ ਬਾਅਦ ਅਸੀਂ ਜਿਹੜਾ ਸਾਡਾ ਬੈਟਰ ਆ ਬਿਲਕੁਲ ਤਿਆਰ ਹੋ ਜਾਏਗਾ, ਇੱਕਦਮ ਸਮੂਥ ਬਣੇਗਾ।
ਇੱਧਰ ਜਿਹੜਾ ਸਾਡਾ ਬੈਟਰ ਆ ਬਿਲਕੁਲ ਤਿਆਰ ਆ, ਦੇਖੋ ਜੀ, ਨਾ ਗਾੜਾ ਵਾ ਤੇ ਨਾ ਹੀ ਸਾਡਾ ਪਤਲਾ ਵਾ। ਤੇ ਹੁਣ ਅਸੀਂ ਇਹਨੂੰ ਕਰਾਂਗੇ ਇੱਕ ਸਾਈਡ ਤੇ, ਤੇ ਅਸੀਂ ਦੂਸ ਨਾਲ ਦੇ ਨਾਲ ਹੀ ਜਿਹੜਾ ਦੂਜਾ ਬੈਟਰ ਆ ਸਾਡਾ ਗੁੜ ਵਾਲੇ ਜਿਹੜੇ ਅਸੀਂ ਪੂੜੇ ਬਣਾਉਣੇ ਆ ਉਹਦਾ ਤਿਆਰ ਕਰਦੇ ਆ। ਇਹਨੂੰ ਅਸੀਂ ਲਿਡ ਨਾਲ ਕਵਰ ਕਰ ਦਿੰਦੇ ਆ ਜਾਂ ਕਿਸੇ ਪਲੇਟ ਨਾਲ ਤੁਸੀਂ ਢੱਕ ਦਿਓ। ਕਮ ਸੇ ਕਮ ਅਸੀਂ ਤਿੰਨ ਘੰਟੇ ਨੂੰ ਰੈਸਟ ਦੇਣਾ ਵਾ। ਤੇ ਹੁਣ ਮੈਂ ਲੈ ਲਿਆ ਇੱਕ ਦੂਸਰਾ ਬਰਤਨ ਖੁੱਲ੍ਹੇ ਮੂੰਹ ਵਾਲਾ। ਇਹਦੇ ਵਿੱਚੋਂ ਹੁਣ ਮੈਂ ਐਡ ਕਰਾਂਗੀ ਸਭ ਤੋਂ ਪਹਿਲਾਂ ਗੁੜ, ਕਿਉਂਕਿ ਗੁੜ ਨੂੰ ਅਸੀਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਵਾਂਗੇ ਥੋੜ੍ਹੇ ਟਾਈਮ ਲਈ, ਜਾਂ ਮਿਕਸ ਕਰਕੇ ਇਹਦਾ ਜਿਹੜਾ ਬੈ ਉਹ ਸਮੂਥ ਜਿਹਾ ਜਿਹੜਾ ਮਿਕਸ ਬੈਟਰ ਆ ਤਿਆਰ ਕਰ ਲਾਂਗੇ। ਤੇ ਜਿਹੜਾ ਸਾਡਾ ਗੁੜ ਆ ਮੈਂ ਅੱਧੀ ਕਟੋਰੀ ਯੂਜ਼ ਕੀਤਾ ਵਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ ਤਾਂ ਕਿ ਜਿਹੜਾ ਗੁੜ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਏ ਤੇ ਜਿਹੜਾ ਸਾਡਾ ਗੁੜ ਵਾਲਾ ਪਾਣੀ ਆ ਬਿਲਕੁਲ ਤਿਆਰ ਹੋ ਜੇ, ਜਿਹੜਾ ਅਸੀਂ ਆਟੇ ਦੇ ਵਿੱਚ ਯੂਜ਼ ਕਰਾਂਗੇ। ਤੇ ਇੱਧਰ ਮੇਰੀ ਥੋੜ੍ਹੀ ਜਿਹੀ ਕਲਿੱਪ ਨਹੀਂ ਐਡ ਹੋ ਪਾਈ ਕਿਉਂਕਿ ਕੈਮਰਾ ਜਿਹੜਾ ਆਫ ਹੋ ਗਿਆ ਸੀ। ਇੱਕ ਕਟੋਰੀ ਆਟੇ ਦੇ ਵਿੱਚ ਮੈਂ ਜਿਹੜਾ ਸੀ ਪਾਣੀ ਮਿਕਸ ਕੀਤਾ ਸੀ ਗੁੜ ਵਾਲਾ, ਉਹਨੂੰ ਐਡ ਕੀਤਾ ਵਾ ਤੇ ਇੱਕ ਚਮਚ ਸੌਂਫ ਦਾ ਐਡ ਕਰ ਦਿੱਤਾ ਵਾ। ਨਾਲ ਦੇ ਨਾਲ ਪਾਣੀ ਮੈਂ ਐਡ ਕਰੀ ਜਾਂਦੀ ਹਾਂ ਤਾਂ ਕਿ ਜਿਹੜਾ ਸਾਡਾ ਬੈਟਰ ਆ ਇੱਕਦਮ ਸਮੂਥ ਬਣ ਜੇ। ਇਹਦੇ ਵਿੱਚ ਵੀ ਅਸੀਂ ਜਿਹੜਾ ਗੁੜ ਵਾਲਾ ਪਾਣੀ ਉਨਾ ਹੀ ਐਡ ਕਰੀ ਜਾਵਾਂਗੇ ਜਿੰਨੀ ਕੁ ਸਾਨੂੰ ਲੋੜ ਆ, ਤੇ ਜਿਹੜਾ ਸਾਡਾ ਬੈਟਰ ਆ ਇੱਕਦਮ ਇਹਨੂੰ ਵੀ ਅਸੀਂ ਸਮੂਥ ਬਣਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਵਾ। ਇਹਦੇ ਵਿੱਚ ਵੀ ਕੋਈ ਲੰਪਸ ਨਹੀਂ ਬਣਨਾ ਚਾਹੀਦਾ। ਤੇ ਹੁਣ ਅਸੀਂ ਇਸ ਬੈਟਰ ਨੂੰ ਵੀ ਪਲੇਟ ਦਾ ਪਲੇਟ ਦੀ ਲਗਾ ਕੇ ਨਾ, ਲਿਡ ਲਗਾ ਕੇ ਉੱਪਰ ਤੇ ਢੱਕ ਦੇਵਾਂਗੇ। ਇਹਨੂੰ ਵੀ ਅਸੀਂ ਤਿੰਨ ਘੰਟੇ ਹੀ ਰੈਸਟ ਦੇਵਾਂਗੇ। ਆ ਦੇਖੋ ਜੀ, ਸਾਡਾ ਜਿਹੜਾ ਗੁੜ ਦਾ ਬੈਟਰ ਆ ਬਿਲਕੁਲ ਸਮੂਥ ਆ। ਇਹਨਾਂ ਦੋਨਾਂ ਬੈਟਰ ਨੂੰ ਅਸੀਂ ਤਿੰਨ ਘੰਟੇ ਦੀ ਰੈਸਟ ਦੇਣ ਲਈ ਰੱਖ ਦਿੱਤਾ ਵਾ ਸਾਈਡ ਤੇ। ਤੇ ਤਿੰਨ ਘੰਟੇ ਬਾਅਦ ਦੇਖਾਂਗੇ ਆਪਣੇ ਬੈਟਰ ਨੂੰ। ਇੱਧਰ ਦੇਖੋ ਜੀ, ਤਿੰਨ ਘੰਟੇ ਤੋਂ ਬਾਅਦ ਮੈਂ ਬੈਟਰ ਨੂੰ ਲੱਗੀ ਆ ਚੈੱਕ ਕਰਨ। ਇਹਨੂੰ ਰੈਸਟ ਮਿਲ ਗਈ ਹੋਈ ਆ। ਜਿਹੜੀ ਸੂਜੀ ਉਹ ਵੀ ਸਾਡੀ ਫੁੱਲ ਗਈ ਆ, ਆਟਾ ਵੀ ਸਾਡਾ ਚੰਗੀ ਤਰ੍ਹਾਂ ਸੈੱਟ ਹੋ ਗਿਆ ਵਾ ਗੁੜ ਦੇ ਵਿੱਚ। ਤੇ ਦੋਨੋਂ ਚੀਜ਼ਾਂ ਨੂੰ ਮਿਕਸ ਕਰ ਦਿੰਦੇ ਆ ਚੰਗੀ ਤਰ੍ਹਾਂ। ਇੱਧਰ ਅਸੀਂ ਗੈਸ ਦੇ ਉੱਪਰ ਜਿਹੜੀ ਕੜਾਈ ਆ ਰੱਖ ਦਿੱਤੀ ਆ ਗਰਮ ਹੋਣ ਲਈ, ਤੇ ਇਹਦੇ ਵਿੱਚ ਜਿਹੜਾ ਡਾਲਡਾ ਘਿਓ ਆ ਉਹਨੂੰ ਐਡ ਕਰਾਂਗੇ।
ਘਿਓ ਨੂੰ ਅਸੀਂ ਗਰਮ ਹੋਣ ਲਈ ਰੱਖਾਂਗੇ ਪੰਜ ਮਿੰਟ ਲਈ। ਜਿਹੜਾ ਫਲੇਮ ਆ ਥੋੜ੍ਹੀ ਜਿਹੀ ਲੋ ਹੀ ਰੱਖਿਓ, ਜ਼ਿਆਦਾ ਹਾਈ ਨਾ ਰੱਖਿਓ, ਕਿਉਂਕਿ ਜਦੋਂ ਅਸੀਂ ਵਿੱਚ ਬੈਟਰ ਐਡ ਕਰਨਾ ਹੈ, ਇਹ ਨਾ ਹੋਵੇ ਸਾਡਾ ਬੈਟਰ ਬਿਲਕੁਲ ਜਲ ਜੇ, ਅਤੇ ਇਸ ਕਰਕੇ ਥੋੜ੍ਹੀ ਲੋ ਫਲੇਮ 'ਤੇ ਇਹਨੂੰ ਕਰਿਓ ਤੁਸੀਂ ਮੈਲਟ। ਇੱਧਰ ਜਿਹੜਾ ਸਾਡਾ ਘਿਓ ਬਿਲਕੁਲ ਗਰਮ ਹੋ ਗਿਆ ਵਾ ਅਤੇ ਵਿੱਚ ਅਸੀਂ ਕੜਛੀ ਦੀ ਹੈਲਪ ਨਾਲ ਜਿਹੜਾ ਬੈਟਰ ਆ ਥੋੜ੍ਹਾ ਜਿਹਾ ਐਡ ਕੀਤਾ ਵਾ, ਅਤੇ ਜਿਹੜਾ ਸਾਡਾ ਇਹ ਰਵੇ ਦੀ ਮੈਦਾ ਅਤੇ ਸੂਜੀ ਆ ਦੋਨੋਂ ਵਿੱਚ ਸੈੱਟ ਹੋ ਗਏ ਆ। ਯਾਨੀ ਥੋੜ੍ਹਾ ਜਿਹਾ ਬੈਟਰ ਐਡ ਕੀਤਾ ਸੀ ਅਤੇ ਖਿੱਲਰ ਕੇ ਕਾਫੀ ਵੱਡਾ ਜਿਹੜਾ ਪੂੜਾ ਸਾਡਾ ਬਣ ਗਿਆ ਵਾ। ਇਹਨੂੰ ਹਲਕਾ ਜਿਹਾ ਹੀ ਸੇਕ ਲਵਾਵਾਂਗੇ, ਫਿਰ ਇਹਨੂੰ ਪਲਟ ਦੇਵਾਂਗੇ ਤਾਂ ਕਿ ਸਾਡੇ ਜਿਹੜੇ ਪੂੜੇ ਆ ਸਾਡੇ ਬਿਲਕੁਲ ਅੰਦਰੋਂ ਸੋਫਟ ਬਣਨ। ਅਤੇ ਫਲੇਮ ਤੁਸੀਂ ਬਿਲਕੁਲ ਲੋ ਲੋ ਬਿਲਕੁਲ ਲੋ ਨਹੀਂ, ਮੀਡੀਅਮ 'ਚ ਰੱਖਿਓ, ਬਸ ਹਾਈ ਨਹੀਂ ਰੱਖਣੀ, ਕਿ ਅੰਦਰੋਂ ਲੋ ਫਲੇਮ 'ਤੇ ਹੌਲੀ ਹੌਲੀ ਜਿਹੜੇ ਚੰਗੀ ਤਰ੍ਹਾਂ ਪੱਕ ਜਾਣ। ਅਤੇ ਇਸੇ ਤਰ੍ਹਾਂ ਅਸੀਂ ਜਿਹੜੇ ਇਹ ਖੰਡ ਵਾਲੇ ਜਿਹੜੇ ਪੂੜੇ ਆ ਸਾਰੇ ਤਿਆਰ ਕਰ ਲਾਂਗੇ। ਆ ਦੇਖੋ ਜੀ, ਕਿੰਨਾ ਵਧੀਆ ਕਲਰ ਆਇਆ ਵਾ। ਅਤੇ ਇਹਨੂੰ ਚੰਗੀ ਤਰ੍ਹਾਂ ਸੇਕ ਲਵਾਉਣ ਤੋਂ ਬਾਅਦ ਅਸੀਂ ਜਿਹੜਾ ਘਿਓ ਵਾ ਉਹਨੂੰ ਨਿਚੋੜ ਦੇਵਾਂਗੇ, ਯਾਨੀ ਪਲਟੇ ਦੀ ਹੈਲਪ ਨਾਲ ਇਹਨੂੰ ਅਸੀਂ ਕੱਢ ਲਵਾਂਗੇ ਬਾਹਰ। ਪਲਟਾ ਲੈ ਲਓ ਜਾਂ ਤੁਸੀਂ ਚਮਟਾ ਜਿਹੜਾ ਹੁੰਦਾ ਰੋਟੀ ਪਕਾਉਣ ਵਾਲਾ, ਉਹਦੀ ਹੈਲਪ ਨਾਲ ਤੁਸੀਂ ਇਹਨੂੰ ਬਾਹਰ ਕੱਢ ਲਓ। ਦੇਖੋ ਜੀ, ਸਾਰਾ ਘਿਓ ਅਸੀਂ ਕਰ ਦੇਵਾਂਗੇ। ਅਤੇ ਹੁਣ ਅਸੀਂ ਇਹਨੂੰ ਪਲੇਟ 'ਤੇ ਰੱਖੀ ਜਾਵਾਂਗੇ ਕੱਢ ਕੱਢ ਕੇ ਸਾਈਡ 'ਤੇ। ਆ ਦੇਖੋ ਜੀ, ਬਿਲਕੁਲ ਬਾਜ਼ਾਰ ਵਰਗੇ ਸਾਡੇ ਪੂੜੇ ਬਣਨਗੇ। ਫਿਰ ਵਿੱਚ ਅਸੀਂ ਐਡ ਕਰੀ ਜਾਵਾਂਗੇ। ਇਹ ਕਾਫੀ ਖਿੱਲਰ ਜਾਂਦਾ ਬੈਟਰ ਜਦੋਂ ਤੁਸੀਂ ਥੋੜ੍ਹਾ ਜਿਹਾ ਹੀ ਐਡ ਕਰਿਓ। ਜੇ ਤੁਹਾਡੇ ਕੋਲ ਛੋਟੀ ਕੜਛੀ ਹੈ, ਸਭ ਤੋਂ ਛੋਟੇ ਸਾਈਜ਼ ਦੀ, ਉਹਦਾ ਯੂਜ਼ ਕਰਿਓ। ਮੇਰੇ ਕੋਲ ਮੀਡੀਅਮ ਸਾਈਜ਼ ਦੀ ਸੀ। ਆਪਣੇ ਆਪ ਬਿਲਕੁਲ ਬਣਦੇ ਜਾਣਗੇ। ਸਿਰਫ ਤੁਹਾਡੀ ਕੁਆਂਟਿਟੀ ਜਿਹੜੀ ਹਰ ਇੱਕ ਚੀਜ਼ ਦੀ ਬਿਲਕੁਲ ਸਹੀ ਹੋਏਗੀ ਅਤੇ ਤੁਹਾਡੇ ਜਿਹੜੇ ਪੂੜੇ ਆ ਬਹੁਤ ਵਧੀਆ ਬਣਨਗੇ, ਬਿਲਕੁਲ ਵੀ ਨਾਲ ਨਹੀਂ ਚਿਪਕਣਗੇ। ਜੇ ਤੁਸੀਂ ਖੰਡ ਵਿੱਚ ਜ਼ਿਆਦਾ ਐਡ ਕਰ ਦਿੰਦੇ ਹੋ ਤਾਂ ਨਾਲ ਚਿਪਕ ਜਾਂਦੇ ਆ। ਇਸ ਕਰਕੇ ਹਰ ਇੱਕ ਚੀਜ਼ ਨੂੰ ਬਿਲਕੁਲ ਸਹੀ ਲਿਓ ਤੁਸੀਂ। ਜੇ ਇੱਕ ਕਟੋਰੀ ਮੈਦਾ ਵਾ ਅਤੇ ਉਹਦਾ ਚੌਥਾ ਹਿੱਸਾ ਸੂਜੀ ਦਾ ਅਤੇ ਚੌਥਾ ਹਿੱਸਾ ਹੀ ਤੁਸੀਂ ਖੰਡ ਦਾ ਲੈਣਾ ਵਾ। ਅਤੇ ਆਪਾਂ ਹੁਣ ਸਾਰੇ ਜਿਹੜੇ ਪੂੜੇ ਆ ਤਿਆਰ ਕਰਕੇ ਸਾਈਡ 'ਤੇ ਰੱਖ ਲੈਂਦੇ ਹਾਂ।
ਸਾਡੇ ਪੂੜੇ ਬਿਲਕੁਲ ਸੋਫਟ ਬਣਨਗੇ, ਆ ਵੀ ਮੈਂ ਤੁਹਾਨੂੰ ਦਿਖਾਉਂਗੀ ਲਾਸਟ ਤੇ। ਤੇ ਹੁਣ ਅਸੀਂ ਦੂਜੀ ਤਿਆਰੀ ਕਰਾਂਗੇ ਉਹਦੀ, ਜਿਹੜੇ ਗੁੜ ਵਾਲੇ ਪੂੜੇ ਆ, ਕਿਉਂਕਿ ਇਹ ਸਾਡਾ ਸਾਰਾ ਬੈਟਰ ਜਿਹੜਾ ਫਿਨਿਸ਼ ਹੋਣ ਵਾਲਾ ਵਾ। ਤੇ ਗੁੜ ਵਾਲੇ ਪੂੜੇ ਜਿਹੜੇ ਕੱਢਣੇ ਸ਼ੁਰੂ ਕਰਦੇ ਆ। ਇੱਧਰ ਦੇਖੋ ਜੀ, ਇੱਕ ਕੋਲੀ ਅਸੀਂ ਮੇਦੇ ਦੀ ਯੂਜ਼ ਕੀਤੀ ਸੀ ਤੇ ਸਾਡੇ ਡੇਢ ਕਿਲੋ ਤੋਂ ਵੱਧ ਹੀ ਸਾਡੇ ਪੂੜੇ ਨਿਕਲ ਕੇ ਬਿਲਕੁਲ ਤਿਆਰ ਆ। ਇੱਧਰ ਅਸੀਂ ਹੁਣ ਰੱਖਤਾ ਵਾ ਤਵਾ, ਇਹਦੇ ਉੱਤੇ ਅਸੀਂ ਬਣਾਵਾਂਗੇ ਜਿਹੜੇ ਸਾਡੇ ਗੁੜ ਵਾਲੇ ਪੂੜੇ ਆ। ਉਹ ਜਿਹੜਾ ਬੈਟਰ ਆ ਬਿਲਕੁਲ ਸਮੂਥ ਬਣਿਆ ਹੋਇਆ ਵਾ। ਇਹਨੂੰ ਇੱਕ ਵਾਰੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ ਦੁਬਾਰਾ ਤੋਂ। ਤੇ ਤਵਾ ਅਸੀਂ ਕਰ ਦਿੱਤਾ ਸਾਫ਼। ਜਿਹੜੇ ਇਹ ਅਸੀਂ ਪੂੜੇ ਕੱਢਾਂਗੇ, ਇਹਨੂੰ ਚੰਗੀ ਤਰ੍ਹਾਂ ਅਸੀਂ ਗੁੜ ਦੇ ਬੈਟਰ ਨੂੰ ਜਿਹੜਾ ਮਿਕਸ ਕਰ ਲਿਆ ਹੋਇਆ ਵਾ। ਤੇ ਇੱਧਰ ਸਾਡਾ ਤਵਾ ਵੀ ਗਰਮ ਆ ਤੇ ਅਸੀਂ ਜਿਹੜਾ ਇਹ ਬੈਟਰ ਆ ਕੋਲੀ ਦੀ ਹੈਲਪ ਨਾਲ ਜਾਂ ਕੜਛੀ ਦੀ ਹੈਲਪ ਨਾਲ ਤਵੇ ਤੇ ਖਿਲਾਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ, ਤੁਹਾਨੂੰ ਪਤਾ ਜਿੱਦਾਂ ਗੁੜ ਵਾਲੇ ਪੂੜੇ ਆ ਸਰ੍ਹੋਂ ਦੇ ਤੇਲ ਵਿੱਚ ਬਹੁਤ ਵਧੀਆ ਬਣਦੇ ਆ, ਤੇ ਸਾਰੇ ਤਵੇ ਉੱਤੇ ਅਸੀਂ ਜਿਹੜਾ ਤੇਲ ਆ ਉਹਨੂੰ ਗਰੀਸ ਕਰ ਲਿਆ ਵਾ ਬਰਸ਼ ਨਾਲ। ਤੇ ਹੁਣ ਆਪਾਂ ਪਾਵਾਂਗੇ ਜਿਹੜਾ ਇਹਦਾ ਗੁੜ ਵਾਲੇ ਪੂੜਿਆਂ ਦਾ ਬੈਟਰ ਆ, ਕੋਲੀ ਦੀ ਹੈਲਪ ਨਾਲ ਸਾਰੇ ਤਵੇ ਤੇ ਖਿਲਾਰ ਦੇਵਾਂਗੇ। ਇੱਕ ਮਿੰਟ ਦਾ ਇਹਨੂੰ ਸੇਕ ਲੱਗੇਗਾ। ਇੱਕ ਮਿੰਟ 'ਚ ਜਿਹੜਾ ਸਾਡਾ ਪੂੜਾ ਥੱਲਿਓਂ ਬਿਲਕੁਲ ਤਿਆਰ ਹੋ ਜਾਏਗਾ ਤੇ ਇਹਨੂੰ ਅਸੀਂ ਪਲਟ ਦੇਵਾਂਗੇ। ਇਹਦੇ ਉੱਪਰ ਥੋੜ੍ਹਾ ਜਿਹਾ ਅਸੀਂ ਜਿਹੜਾ ਸਰ੍ਹੋਂ ਦਾ ਤੇਲ ਆ ਥੋੜ੍ਹਾ ਜਿਹਾ ਬਰਸ਼ ਨਾਲ ਫਿਰ ਲਗਾ ਦਿੰਦੇ ਹਾਂ। ਤੇ ਪੂੜੇ ਨੂੰ ਹੁਣ ਅਸੀਂ ਪਲਟ ਦਿੰਦੇ ਹਾਂ। ਆਹ ਦੇਖੋ ਜੀ, ਪੂੜੇ ਦਾ ਕਿੰਨਾ ਵਧੀਆ ਬਣ ਕੇ ਤਿਆਰ ਆ ਸਾਡਾ ਪੂੜਾ ਗੁੜ ਵਾਲਾ। ਤੇ ਇੱਥੇ ਜਿਹੜੀ ਫਲੇਮ ਆ, ਜੇ ਤੇ ਤੁਹਾਡਾ ਤਵਾ ਕਾਫੀ ਭਾਰਾ ਵਾ ਤੇ ਤੁਸੀਂ ਫਲੇਮ ਹਾਈ ਵੀ ਰੱਖ ਸਕਦੇ ਹੋ। ਜੇ ਤਵੇ ਦਾ ਬੇਸ ਤੁਹਾਡਾ ਨਹੀਂ ਭਾਰਾ ਹੈਗਾ ਤੇ ਤੁਸੀਂ ਜਿਹੜੀ ਫਲੇਮ ਆ ਮੀਡੀਅਮ ਜਿਹੀ ਰੱਖਿਓ। ਤੇ ਇੱਧਰ ਸਾਡੇ ਗੁੜ ਵਾਲੇ ਪੂੜੇ ਵੀ ਬਣ ਕੇ ਤਿਆਰ ਆ। ਤੇ ਇਸੇ ਤਰ੍ਹਾਂ ਅਸੀਂ ਸਾਰਾ ਬੈਟਰ ਜਿਹੜਾ ਵਾ ਫਿਨਿਸ਼ ਕਰਾਂਗੇ ਪੂੜੇ ਕੱਢ ਕੇ। ਤੇ ਇੱਦਾਂ ਹੀ ਅਸੀਂ ਟਰਨ ਬਾਏ ਟਰਨ ਸਾਰਾ ਬੈਟਰ ਜਿਹੜਾ ਵਾ ਤਵੇ ਤੇ ਖਿਲਾਰ ਕੇ ਤੇ ਪੂੜੇ ਅਸੀਂ ਆਪਣੇ ਤਿਆਰ ਕਰ ਲੈਂਦੇ ਹਾਂ।
ਇੱਕ ਕੋਲੀ ਆਟੇ ਦਾ ਯੂਜ਼ ਕਰਕੇ ਦੇਖੋ ਆਪਾਂ ਕਿੰਨੇ ਸਾਰੇ ਪੂੜੇ ਤਿਆਰ ਕਰ ਲਏ ਹੋਏ ਆ, ਗੁੜ ਵਾਲੇ ਵੀ। ਤੇ ਤੁਸੀਂ ਘਰ ਵਿੱਚ ਬਿਲਕੁਲ ਆਸਾਨੀ ਨਾਲ ਜਿਹੜੇ ਇਹ ਪੂੜੇ ਤਿਆਰ ਕਰ ਸਕਦੇ ਹੋ। ਤੇ ਤੁਹਾਡੇ ਨਾਲ ਜਿਹੜੀ ਇਹ ਮੈਂ ਰੈਸਪੀ ਜਿਹੜੀ ਸ਼ੇਅਰ ਕੀਤੀ ਆ, ਇਹਨੂੰ ਚੰਗੀ ਤਰ੍ਹਾਂ ਵਾਚ ਕਰਿਓ। ਤੇ ਸਾਡੇ ਇੱਧਰ ਜਿਹੜੇ ਦੇਖੋ ਜੀ, ਇੱਕੋ ਕੋਲੀ ਨਾਲ ਅਸੀਂ ਕੀਤੇ ਆ ਖੰਡ ਵਾਲੇ ਪੂੜੇ ਤਿਆਰ ਤੇ ਗੁੜ ਵਾਲੇ ਪੂੜੇ ਤਿਆਰ। ਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਹੋਵੇ ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਜੀ, ਅਸੀਂ ਪੂੜਿਆਂ ਨੂੰ ਕਰਦੇ ਹਾਂ ਖੀਰ ਨਾਲ ਸਰਵ। ਖੀਰ ਦੀ ਰੈਸਪੀ ਤੁਹਾਡੇ ਨਾਲ ਮੈਂ ਕੱਲ੍ਹ ਸ਼ੇਅਰ ਕਰ ਦਿੱਤੀ ਹੋਈ ਆ, ਤੇ ਤੁਸੀਂ ਵੀ ਘਰ ਬਣਾ ਕੇ ਜ਼ਰੂਰ ਦੇਖਿਓ। ਆ ਦੇਖੋ, ਇੱਕਦਮ ਕਿੰਨਾ ਵਧੀਆ ਜਾਲਾ ਅੰਦਰ ਜਿਹੜਾ ਬਣਿਆ ਵਾ ਸੂਜੀ ਵਾਲਾ। ਤੇ ਤੁਸੀਂ ਵੀ ਘਰ ਟਰਾਈ ਕਰਕੇ ਜ਼ਰੂਰ ਦੇਖਿਓ।